ਦੂਸਰੀ ਗੱਲ ਸਭ ਤੋਂ ਵੱਡੀ ਇਹ ਹੈ ਗੁਰਮੁਖੋ, ਜਦੋਂ ਅਸੀਂ ਕੀਰਤਨ ਸੋਹਿਲੇ ਦੀ ਬਾਣੀ ਦਾ ਜਾਪ ਕਰਕੇ ਸੌਂਦੇ ਹਾਂ ਤੇ ਚੇਤਾ ਰੱਖਿਓ, ਇਹ ਇੱਕ ਜਿੰਦਾ ਹੈ ਜੀ, ਜਿੰਦਾ। ਜਿਵੇਂ ਆਪਾਂ ਘਰੇ ਸੌਂਦੇ ਆ ਨਾ ਸ਼ਾਮ ਨੂੰ, ਧਿਆਨ ਦਿਓ ਮਾਮੋ, ਸ਼ਾਮ ਨੂੰ ਆਪਾਂ ਘਰੇ ਸੌਂਦੇ ਆ, ਜਿੰਦੇ ਕੁੰਡੇ ਲਾ ਕੇ ਸੌਂਦੇ ਆ, ਬੂਹਾ ਲਾਈਦਾ, ਗੇਟ ਲਾਈਦਾ ਵੀ ਕੋਈ ਚੋਰ ਨਾ ਵੜ ਜੇ, ਕੋਈ ਲੁਟੇਰਾ ਨਾ ਵੜ ਜੇ, ਕੋਈ ਨਸ਼ੇੜੀ ਨਾ ਭਾਂਡਾ ਚੁੱਕ ਕੇ ਲੈ ਜੇ। ਜਿੰਦੇ ਕੁੰਡੇ ਲਾ ਕੇ ਸੌਂਈਦਾ ਸ਼ਾਮ ਨੂੰ, ਕਿਉਂ? ਕੋਈ ਅਵਾਰਾ ਬੰਦਾ ਨਾ ਵੜ ਜੇ, ਕੋਈ ਬੇਗਾਨਾ ਬੰਦਾ ਨਾ ਵੜ ਜਾਏ, ਕੋਈ ਨੁਕਸਾਨ ਨਾ ਕਰ ਜਾਏ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਸੋਹਿਲਾ ਸਾਹਿਬ ਦੀ ਬਾਣੀ ਹੈ, ਜਿੰਦਾ ਹੈ ਤੇਰੇ ਘਰ ਦਾ ਬੂਹਾ ਹੈ, ਤੇਰੇ ਘਰ ਦਾ ਬੂਹਾ ਲਾ ਕੇ ਸੌਣਾ ਹੈ। ਤੇ ਜਦੋਂ ਸਵੇਰ ਹੋਏਗੀ ਫਿਰ ਜਪਜੀ ਸਾਹਿਬ ਦੀ ਬਾਣੀ ਦੇ ਨਾਲ ਜੁੜਨਾ ਹੈ। ਜਪਜੀ ਸਾਹਿਬ ਦੀ ਬਾਣੀ ਕੁੰਜੀ ਹੈ। ਜਪਜੀ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਫਿਰ ਗੇਟ ਖੋਲ੍ਹਣਾ ਹੈ, ਆਪਣੇ ਜੀਵਨ ਦੀ ਸ਼ੁਰੂਆਤ ਕਰਨੀ ਹੈ। ਸਵੇਰ ਦੀਆਂ ਪੰਜ ਬਾਣੀਆਂ ਨੇ ਜੀ, ਕਿਉਂਕਿ ਬੰਦਾ ਸੌਂਦਾ ਹੈ, ਫਰੈਸ਼ ਹੁੰਦਾ ਹੈ, ਦਿਮਾਗ ਹਲਕਾ ਹੁੰਦਾ ਨੀਂਦ ਲੈ ਕੇ। ਸਵੇਰ ਦੀਆਂ ਪੰਜ ਬਾਣੀਆਂ ਨੇ, ਵੱਧ ਪੜ੍ਹ ਲਓ, ਕੋਈ ਇਤਰਾਜ਼ ਨਹੀਂ ਹੈ। ਸਿਹਤ ਨਹੀਂ ਇਜਾਜ਼ਤ ਦਿੰਦੀ, ਘੱਟ ਪੜ੍ਹ ਲਓ, ਇਹ 'ਚ ਵੀ ਕੋਈ ਇਤਰਾਜ਼ ਨਹੀਂ ਹੈ। ਪਰ ਬਾਣੀ ਪੜ੍ਹਨੀ ਜ਼ਰੂਰ ਹੈ ਸਿੱਖ ਨੇ। ਤੇ ਫਿਰ ਸਵੇਰ ਦੀ ਬਾਣੀ ਪੜ੍ਹ ਕੇ ਆਪਣੇ ਜੀਵਨ ਦੀ ਸ਼ੁਰੂਆਤ ਕਰਨੀ ਹੈ।